ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਇੱਕ ਬਹੁਤ ਵਧੀਆ ਦੋਸਤੋ ਚੰਗੀ milk ਕੁਆਲਿਟੀ ਵਾਲੀ ਤੁਹਾਨੂੰ ਜਿਹੜੀ ਇੱਕ ਮੱਝ ਦਿਖਾਉਣੀ ਆ ਦੋਸਤੋ। ਬਾਈ ਹਰਵੇਲ ਸਿੰਘ ਹੋਣੀ ਦੋਸਤੋ, ਜਿਹੜਾ ਪਿੰਡ ਆ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਇਸ ਨੂੰ ਤਰਨਤਾਰਨ ਲੱਗਦਾ ਜੀ। ਸੋ ਵੀਰ ਹਰਵੇਲ ਸਿੰਘ ਦੀਆਂ ਪਹਿਲਾਂ ਵੀ ਵੀਡੀਓ ਆਪਣੇ ਚੈਨਲ ਉੱਪਰ ਬਹੁਤ ਸਾਰੀਆਂ ਅਪਲੋਡ ਨੇ। ਬਹੁਤ ਵਧੀਆ ਚੰਗੇ ਦੋਸਤੋ milk ਲਾਈਨ ਦੇ ਜਿਹੜੇ ਪਸ਼ੂ ਲੈ ਕੇ ਆਏ ਨੇ ਵੀਰ, ਅੱਗੇ ਵੀ ਜਾ ਕੇ ਜਿਹੜੇ ਪਸ਼ੂ ਬਹੁਤ ਚੰਗੇ ਨਿਕਲੇ ਨੇ। ਸੋ ਇਸ ਵਾਰ ਜਿਹੜੀ ਆ ਮੱਝ ਵੀਰ ਹੋਣੀ ਲੈ ਕੇ ਆਏ ਆ, ਕਿੰਨਵਾਂ ਸੂਆ, ਕੀ ਥੱਲੇ milk ਰਿਕਾਰਡ ਹੈਗਾ, ਵੀਰ ਹੋਣਾ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੁੱਛ ਲੈਂਦੇ ਆ। ਚੱਲਦੇ ਆ ਵੀਰ ਹੋਣਾ ਦੇ ਕੋਲ। ਸੋ ਵੀਰ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਮੇਰੇ ਭੈਣ ਭਰਾ ਇਸ ਚੈਨਲ ਨੂੰ ਦੇਖ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ ਵੀਰ ਜੀ, ਮਿਹਰਬਾਨੀ। ਸੋ ਹਰਵੇਲ ਵੀਰ ਜੀ, ਪਹਿਲਾਂ ਵੀ ਆਪਣੇ ਪਸ਼ੂ ਜਿਹੜੇ ਪਾਏ ਸੀ ਸੇਲ ਹੋ ਜਾਂਦੇ ਹਨਾ ਜੀ?
ਬਿਲਕੁਲ ਜੀ।
ਠੀਕ ਆ। ਸੋ ਇੱਕ ਕਿਸਾਨ ਵੀਰੋ, ਜਿਹੜਾ ਟਾਈਮ ਆ ਥੋੜ੍ਹਾ ਜਿਹਾ ਨਾਈਟ ਟਾਈਮ ਹੋ ਗਿਆ ਵਾ, ਕਿਉਂਕਿ ਜਿਹੜਾ ਸਮਾਂ ਹੈ ਤਕਰੀਬਨ 6:30 ਦਾ ਜਿਹੜਾ ਸਮਾਂ ਹੁਣ ਹੋ ਗਿਆ ਈਵਨਿੰਗ ਟਾਈਮ ਦਾ। ਬਾਕੀ ਜਿਹੜੀ ਦੋਸਤੋ ਇਸ ਮੱਝ ਦੀ ਆਪਾਂ ਤੁਹਾਨੂੰ ਜਿਹੜੀ ਮਿਲਕਿੰਗ ਰਿਕਾਰਡਿੰਗ ਥਰੂ ਦਿਖਾ ਦੇਵਾਂਗੇ ਇੱਕ ਟਾਈਮ ਦੀ, ਬਾਕੀ ਦੋ ਟਾਈਮ ਦੀ ਤੁਸੀਂ ਚੁਆਈ ਜਿਹੜੀ ਆਪਣੀ ਮੌਕੇ ਤੇ ਪਹੁੰਚ ਕੇ ਜ਼ਰੂਰ ਕਰ ਸਕਦੇ ਹੋ। ਚੰਗੇ milk ਰਿਕਾਰਡ ਵਾਲੀ ਹੈਗੀ ਦੋਸਤੋ, ਦੁੱਧ ਖੁੱਲ੍ਹਾ। ਬਾਕੀ ਜਿਹੜਾ ਭਾਂਡਾ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ, ਦੁੱਧ ਵੱਲੋਂ ਖੁੱਲ੍ਹਾ। ਬਾਕੀ ਅੱਗੇ ਵੀਰ ਨਾਲ ਗੱਲਬਾਤ ਕਰਕੇ ਸਾਰੀ ਹਰਵੇਲ ਵੀਰ ਤੋਂ ਜਾਣਕਾਰੀ ਲੈਂਦੇ ਆ। ਸੋ ਹਰਵੇਲ ਵੀਰ ਜੀ, ਇਹ ਮੱਝ ਕਿੰਨਵਾਂ ਸੂਆ ਸੂਈ ਆਪਣੇ ਕੋਲ ਜੀ?
ਸੰਧੂ ਸਾਹਿਬ ਜੀ, ਗਰੰਟੀ ਨਾਲ ਇਹ ਤੀਸਰੀ ਵਾਰ ਹੁਣ ਸੂਈ ਆ, ਯਾਨੀ ਕਿ ਥਰਡ ਟਾਈਮਰ ਆ ਹੁਣ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਇਹਦੇ ਥੱਲੇ ਪਿਛਲੀ ਵਾਰ 16 ਕਿਲੋ 200 ਗ੍ਰਾਮ ਦੁੱਧ ਸੀਗਾ।
ਠੀਕ ਹੈ ਜੀ।
ਇਸ ਟਾਈਮ 12 ਤੋਂ 13 ਲੀਟਰ ਦੁੱਧ ਇਸ ਟਾਈਮ ਤਿਆਰ ਹੈਗਾ ਇਹਦੇ ਥੱਲੇ। ਤਾਂ ਹਾਂਜੀ।
ਠੀਕ, 12 ਤੋਂ 13 ਲੀਟਰ ਹੈ ਨਾ ਜੀ। ਕਿੰਨੇ ਕੁ ਦਿਨ ਹੋ ਗਏ ਵੀਰੇ ਸੂਈ ਨੂੰ?
ਆ ਵੀਰ ਜੀ, ਅਜੇ 9ਵਾਂ ਦਿਨ ਸੂਈ ਨੂੰ ਹੋ ਗਿਆ ਜੀ।
ਮਗਰ ਕਾਫ?
ਮਗਰ ਮੇਲ ਆ ਜੀ, ਬੂਰੇ ਰੰਗ ਦਾ।
ਬੂਰਾ ਮੇਲ।
ਆ nili ਦੇ ਵਿੱਚ ਪੈਂਦਾ ਥੋੜਾ।
ਹਾਂਜੀ ਹਾਂਜੀ, ਬੂਰਾ ਮੇਲ ਆ ਦੋਸਤੋ।
ਹਾਂ,
ਥੋੜ੍ਹਾ ਜਿਹਾ ਨਾਈਟ ਟਾਈਮ ਹੈਗਾ, ਬਾਕੀ ਤੁਸੀਂ ਜ਼ਰੂਰ ਵੇਖ ਸਕਦੇ ਹੋ ਤਸੱਲੀ ਦੇ ਨਾਲ।
ਹਾਂਜੀ।
nili ravi ਦੇ ਵਿੱਚ ਦੋਸਤੋ ਪੈਂਦਾ, ਮੇਲ ਕਾਫ ਆ, ਮਗਰ ਕੱਟਾ ਹੈਗਾ। ਠੀਕ ਆ। ਸੋ ਵੀਰ ਜੀ, ਬਾਕੀ ਜਿਹੜਾ ਦੁੱਧ ਦੀ ਗੱਲ ਕਰੀਏ ਤਾਂ ਇਹ ਜਿਹੜੀ ਮੱਝ ਦੀ ਗੱਲ ਕਰੀਏ, ਕਿੰਨਾ ਕੁ ਚਵਾ ਦੇਗੀ ਇਹ?
ਵੀਰ ਜੀ, ਆਰਾਮ ਨਾਲ 16 ਲੀਟਰ ਤੋਂ ਬਾਹਰ ਹੀ ਰਹੂਗੀ ਇਹ, ਤੇ ਬਾਕੀ ਲੰਮਾ ਟਾਈਮ ਦੁੱਧ ਦਊਗੀ ਗਰੰਟੀ ਨਾਲ। ਜਿਹੜੇ ਇਹਦੇ ਓਨਰ ਨੇ, ਆਪਣੇ ਰਿਲੇਟਿਵ ਨੇ, ਉਹਨਾਂ ਕੋਲੋਂ ਲੈ ਕੇ ਆਏ ਆਪਾਂ, ਰਿਸ਼ਤੇਦਾਰੀ ਜੋ ਹੈ ਜੀ।
ਠੀਕ ਹੈ ਜੀ, ਰਿਸ਼ਤੇਦਾਰੀ ਜੋ ਅੱਗੋਂ ਆਈ ਆ। ਠੀਕ ਆ। ਬਾਕੀ ਜਿਹੜਾ ਕਿਸਾਨ ਵੀਰੋ, ਤੁਸੀਂ ਨਾ ਇੱਕ ਵਾਰੀ ਜਿਹੜਾ ਮੱਝ ਦਾ ਮੂੰਹ ਮੱਥਾ ਸਿੰਗ ਜ਼ਰੂਰ ਚੈੱਕ ਕਰ ਸਕਦੇ ਹੋ। ਸਿੰਗ ਥੋੜ੍ਹਾ ਜਿਹਾ ਖੁੱਲ੍ਹਾ। ਬਾਕੀ ਦੋਸਤੋ ਹਰ ਇੱਕ ਚੀਜ਼ ਕਈ ਵਾਰ ਖੂਬੀ ਦੇ ਵਿੱਚ ਨਹੀਂ ਮਿਲਦੀ ਗੀ। ਬਾਕੀ ਜਿਹੜੀ milk ਲਾਈਨ ਦੀ ਮੱਝ ਹੈਗੀ ਆ, ਹਰਵੇਲ ਵੀਰ ਇਹਨੂੰ ਖੋਲ੍ਹ ਕੇ ਬਾਹਰ ਕੱਢ ਲਈਏ ਆਪਾਂ। ਤੇ ਦੋਸਤੋ ਹਜੇ ਚੁਆਈ ਕਰਨੀ ਆ ਵੀਰ ਹੋਣਾ ਨੇ, ਚੁਆਈ ਵੀ ਆਪਾਂ ਇਸੇ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਰੱਖ ਦੇਵਾਂਗੇ। ਚੁਆਈ ਬਹੁਤ ਵਧੀਆ ਵੀਰ ਹੋਣਾ ਵੱਲੋਂ ਕਿਹਾ ਗਿਆ। ਬਾਕੀ ਤੁਸੀਂ ਦੋ ਡੰਗ ਦੀ ਚੁਆਈ ਆਪਣੇ ਹੱਥੀਂ ਵੀ ਜ਼ਰੂਰ ਕਰ ਸਕਦੇ ਹੋ ਮੌਕੇ ਤੇ ਪਹੁੰਚ ਕੇ।
ਬਾਕੀ ਅਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ ਹੈ। milk ਵੀਰ ਹੋਣਾਂ ਵੱਲੋਂ ਕਿਹਾ ਗਿਆ ਵੀ 15 ਪਲੱਸ ਵੀਰ ਜੀ ਕਰ ਦੇਗੀ, ਹੈ ਨਾ?
ਬਿਲਕੁਲ ਆਰਾਮ ਨਾਲ ਚੱਲੂਗੀ ਜੀ।
ਠੀਕ ਆ ਜੀ, ਠੀਕ ਆ।
ਬਾਕੀ ਲੰਮਾ ਟਾਈਮ ਦਊਗੀ।
ਠੀਕ ਆ। ਬਾਕੀ ਦੋਸਤੋ, ਹੁਣ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ, 13 ਲੀਟਰ ਦੀ milk ਦੀ ਕਪੈਸਿਟੀ ਬਿਲਕੁਲ ਰੈਡੀ ਹੈਗੀ ਆ। 13 ਲੀਟਰ ਦੀ ਚੁਆਈ ਤੁਸੀਂ ਘਰ ਪਹੁੰਚ ਕੇ ਵੀਰ ਦੇ 2 ਤੋਂ 4 ਵਾਰ ਚਾਰ ਡੰਗ ਦੀ ਚੁਆਈ ਕਰ ਸਕਦੇ ਹੋ, ਆਪਦੀ ਸੰਤੁਸ਼ਟੀ ਕਰ ਸਕਦੇ ਹੋ। ਬਾਕੀ ਥਣ ਲੇਵਾ ਬਹੁਤ ਵਧੀਆ, ਅਡਰ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ ਆ। ਬਿਲਕੁਲ ਦੋਸਤੋ, ਜਿਹੜਾ ਪੱਧਰ ਲੇਵਾ ਹੈਗਾ, ਚੌਰਸ ਹਵਾਨਾ ਹੈਗਾ ਵੀਰਿਓ, ਬਿਲਕੁਲ ਢਲਕਵਾਂ ਲੇਵਾ ਨਹੀਂ ਹੈਗਾ ਗਾ। ਜਿੰਨੀ milk ਵਾਲੀ ਹੈਗੀ ਹੈ ਦੋਸਤੋ, ਬਿਲਕੁਲ ਜਿਹੜਾ ਨਿਚੋੜ ਤੁਹਾਡੇ ਸਾਹਮਣੇ ਆਪਾਂ ਕੱਢ ਦੇਵਾਂਗੇ ਵੀਡੀਓ ਦੇ ਵਿੱਚ, ਜਿਹੜੀ ਰਿਕਾਰਡਿੰਗ ਮਿਲਕਿੰਗ ਦੇ ਆ ਉਹ ਵੀ ਆਪਾਂ ਜ਼ਰੂਰ ਤੁਹਾਨੂੰ ਦਿਖਾ ਦੇਵਾਂਗੇ। ਬਾਕੀ ਵੀਰ ਉਹਨਾਂ ਦੇ ਅੱਗੋਂ ਰਿਸ਼ਤੇਦਾਰੀ ਚੋਂ ਆਈ ਆ, ਬਿਲਕੁਲ ਦੋਸਤੋ ਗਰੰਟੀ ਸ਼ੁਦਾ ਹੈਗੀ ਅੱਜ ਦੇ ਮੌਕੇ ਦੇ ਟਾਈਮ ਤੇ ਤੁਸੀਂ ਬਿਲਕੁਲ ਜਿਹੜੀ ਹੈ।
ਚਵਾ ਓਕੇ ਆ, ਬਹੁਤ ਵਧੀਆ ਇਹਦਾ ਚਵਾ ਹੈਗਾ।
ਤੇ ਹਰਵੇਲ ਵੀਰ ਜੀ, ਇੱਕ ਆਪਣੇ ਵੀਰਾਂ ਨੂੰ ਜਿਹੜਾ ਮੁੱਲ ਵੀ ਜ਼ਰੂਰ ਦੱਸ ਦਿਓ, ਉਸ ਤੋਂ ਬਾਅਦ ਆਪਾਂ ਜਿਹੜੀ ਚੁਆਈ ਅਸੀਂ ਸਟਾਰਟ ਕਰ ਦਈਏ।
ਮੁੱਲ ਇਹਦਾ ਆਪਾਂ ਜੈਨੂਅਨ ਹੀ ਕਰਦੇ ਆ, 85,000 ਰੁਪਏ ਦਾ ਮੁੱਲ ਕਰਦੇ ਆ ਜੀ।
ਹਾਂਜੀ, ਠੀਕ ਹੈ,
ਬਾਕੀ ਥੋੜਾ ਬਹੁਤ ਮੌਕੇ ਤੇ ਮਾਨਤਾਨ ਹੋਊਗਾ ਜੀ।
ਠੀਕ ਹੈ, ਠੀਕ ਹੈ। ਦੋਸਤੋ, 85,000 ਰੁਪਇਆ ਵੀਰ ਉਹਨਾਂ ਨੇ ਜਿਹੜੀ ਡਿਮਾਂਡ ਹੈ।
ਬਾਕੀ 12 ਤੋਂ 13 ਲੀਟਰ ਦੋ ਟਾਈਮ, ਤਿੰਨ ਟਾਈਮ ਜਦੋਂ ਵੀ। ਬਾਕੀ ਨੌਵੇਂ ਦਿਨ ਤੇ ਹਜੇ ਚੱਲ ਰਹੀ।
ਠੀਕ ਹੈ ਵੀਰੇ, ਠੀਕ ਆ। ਨੌਵੇਂ ਦਿਨ ਤੇ ਦੋਸਤੋ ਜਿਹੜੀ ਚੱਲ ਰਹੀ ਆ, ਬਿਲਕੁਲ 13 ਲੀਟਰ ਦੀ ਚੁਆਈ ਤੁਸੀਂ ਜਦੋਂ ਮਰਜ਼ੀ ਆਣ ਕੇ ਕਰ ਸਕਦੇ ਹੋ। ਸੋ ਅੱਗੇ ਵੀ ਦੋਸਤੋ ਜਿਹੜੀ 15 ਪਲੱਸ ਦੀ ਉਮੀਦ ਬਹੁਤ ਕੀਤੀ ਜਾ ਸਕਦੀ ਇਸ ਤੋਂ। ਬਾਕੀ ਇੱਕ ਵਾਰੀ ਤੁਹਾਨੂੰ ਨਾ ਸਾਰੇ ਬੰਨੇ ਤੋਂ ਆਪਾਂ ਜਿਹੜਾ ਲੇਵਾ ਜ਼ਰੂਰ ਦਿਖਾ ਦਿੰਨੇ ਆ।
ਬਾਕੀ ਠੰਡੀ ਸੀਲ ਆ। ਹਾਂਜੀ,
ਬੈਕ ਸਾਈਡ ਤੋਂ ਦੋਸਤੋ ਆਹ ਲੇਵੇ ਦੀ ਬਣਤਰ ਹੈਗੀ ਆ, ਬਿਲਕੁਲ ਤਸੱਲੀ ਕਰ ਸਕਦੇ ਹੋ ਤੁਸੀਂ ਆਪਣੀ। ਬਾਕੀ ਮੌਕੇ ਤੇ ਪਹੁੰਚ ਕੇ ਜਿਹੜੀ ਚੁਆਈ ਦੀ ਆ ਤਸੱਲੀ ਦੋਸਤੋ ਆਪਣੇ ਹੱਥੀਂ ਜ਼ਰੂਰ ਕਰਿਆ ਕਰੋ, ਵਧੀਆ ਕੁਆਲਿਟੀ ਹੈਗੀ।
ਬਾਕੀ ਸਵੇਰੇ ਇਹਦੀ ਟਾਈਮ 5:45 ਦੀ ਚੁਆਈ ਸੀ, ਹੁਣ 6:30 ਹੋ ਗਈ।
ਠੀਕ ਹੈ ਜੀ, ਓਕੇ ਵੀਰ ਜੀ, ਓਕੇ, ਕਰੀਏ ਸਟਾਰਟ ਜੀ।
ਹਾਂਜੀ ਹਾਂਜੀ।
ਬਾਕੀ ਦੋਸਤੋ ਮੇਲ ਕਾਫ ਆਪਾਂ ਹੁਣ ਥੱਲੇ ਲਗਾ ਦਿੱਤਾ ਹੈ ਜੀ। ਚੁਆਈ ਜਿਹੜੀ ਸਟਾਰਟ ਕਰ ਦੇਵਾਂਗੇ 2 ਤੋਂ 3 ਮਿੰਟ ਬਾਅਦ, ਤੁਸੀਂ ਜ਼ਰੂਰ ਵੇਖ ਸਕਦੇ ਹੋ। ਮੇਲ ਜਿਹੜਾ ਕਾਫ ਆ ਦੋਸਤੋ, ਬੂਰਾ ਮੇਲ ਕਾਫ ਹੈਗਾ, ਚਾਰੇ ਪੈਰ ਧੋਤੇ ਆ, ਮੱਥੇ ਮੱਥੇ 'ਚ ਬੱਲ ਹੈਗਾ। ਬਾਕੀ ਸੋਹਣੀ ਬਣਤਰ ਦਾ ਕੱਟਾ ਹੈਗਾ ਮਗਰ, ਕਿਸੇ ਮੇਰੇ ਵੀਰ ਭਰਾ ਨੇ ਅੱਗੇ ਲੈ ਕੇ ਜਾਣਾ ਜ਼ਰੂਰ ਖਰੀਦ ਸਕਦੇ ਹੋ ਹੈ।
ਬਹੁਤ ਕੁਆਲਿਟੀ ਇਹਦੇ ਫਾਦਰ ਬਹੁਤ ਮਤਲਬ ਹੈਵੀ ਬੂਰੇ, ਮਤਲਬ ਹੈਵੀ ਮਾਲੀ ਹੈ। ਇਹਦੇ ਫਾਦਰ ਬਹੁਤ ਤਗੜੇ, ਮਤਲਬ ਯਾਨੀ ਕਿ ਮਾਲੀ ਆ ਬੂਰੇ ਰੰਗ ਦੇ।
ਠੀਕ ਹੈ ਜੀ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ,
ਬਾਕੀ milk ਵਾਲੀ ਮੱਝ ਹੈਗੀ ਆ, ਕਿਸੇ ਨੇ ਬੜੀ ਖੁੱਲੀ ਡੁੱਲੀ ਚਵਾਈ ਕਰ ਸਕਦਾ।
ਪ੍ਰੋਪਰ ਕੁਆਲਿਟੀ ਵਾਈਜ਼। ਹਾਂਜੀ ਬਿਲਕੁਲ ਜੀ,
ਠੀਕ ਆ, ਠੀਕ ਆ, ਦਿਖਾ ਦਿਓ ਜੀ। ਆ ਦੋਸਤੋ ਬਾਲਟੀ ਖਾਲੀ ਤੁਸੀਂ ਜ਼ਰੂਰ ਵੇਖ ਸਕਦੇ ਹੋ। ਚਵਾਈ ਸਟਾਰਟ ਵੀਰ ਹੁਣੀ ਕਰਨ ਲੱਗੇ ਨੇ, ਬਿਲਕੁਲ ਤੁਹਾਨੂੰ ਆਪਾਂ ਅਖੀਰ ਤੇ ਜਿਹੜਾ ਲੀਟਰ ਮਾਰ ਕੇ ਵੀ ਦਿਖਾ ਦੇਵਾਂਗੇ। ਬਾਕੀ ਹਰਵੇਲ ਵੀਰ ਜੀ, ਚਵਾਈ ਜਿੱਦਾਂ ਦੀ ਪੋਲੀ ਉਹ ਜ਼ਰੂਰ ਨਾਲ ਦੱਸ ਦਿਓ ਜੀ ਇੱਕ ਵਾਰੀ।
ਬਹੁਤ ਚਵਾਈ ਬੋਲੀ ਆ, ਆਪ ਦੇਖੋ ਆਵਾਜ਼ ਹੀ ਆ ਰਹੀ ਹੋਣੀ ਤੁਹਾਨੂੰ।
ਬਿਲਕੁਲ ਜੀ।
ਠੀਕ ਹੈ ਜੀ, ਲੈ
ਹਾਂ, ਕਰ ਲਿਓ, ਚੱਲਣੇ ਲੈ।
ਹਾਂ, ਕਰ ਲਓ, ਐਨੂੰ ਕਰ ਲਓ।
ਆਹ ਦੇਖੋ ਜੀ।
ਠੀਕ ਹੈ ਵੀਰ, ਠੀਕ। ਸੋ ਦੋਸਤੋ, ਇਹ ਖਾਲੀ ਬਾਲਟੀ ਹੈਗੀ ਆ, ਲੀਟਰ ਦੇ ਨਾਲ ਜਿਹੜੀ ਆ ਮਿਣਤੀ ਆ ਉਹ ਤੁਹਾਡੇ ਸਾਹਮਣੇ ਕਰ ਦਿੰਦੇ ਆ। ਇੱਕ ਵਾਰੀ ਪਲਟਾ ਮਾਰ ਦਿੰਦੇ ਆ ਬਾਲਟੀ ਤੋਂ ਬਾਲਟੀ ਦਾ। ਬਿਲਕੁਲ ਜਿਹੜੀ ਝੱਗ ਖਤਮ ਕਰਨ ਦੇ ਬਾਅਦ ਆਪਾਂ ਜਿਹੜੀ ਇਸ ਦੀ ਜਿਹੜੀ ਮਿਣਤੀ ਆ ਸਟਾਰਟ ਕਰ ਦਿੰਦੇ ਆ। ਇੱਕ ਟਾਈਮ ਦੀ ਦੋਸਤੋ, ਜਿਹੜੀ ਈਵਨਿੰਗ ਟਾਈਮ ਦੀ, ਸ਼ਾਮ ਦਾ ਟਾਈਮ ਆ ਦੋਸਤੋ 6:30 ਵਜੇ ਦਾ। ਸਵੇਰ ਦੀ ਚੁਆਈ ਤੁਸੀਂ ਆਪਣੇ ਤਰੀਕੇ ਨਾਲ ਆਣ ਕੇ ਕਰ ਸਕਦੇ ਹੋ। ਠੀਕ ਹੈ ਜੀ, ਇੱਕ ਆ ਜੀ, ਦੋ, ਤਿੰਨ, ਚਾਰ, ਪੰਜ, ਛੇ, ਪਾ ਦਿਓ, ਪਾ ਦਿਓ ਜੀ, ਸੱਤ।
6.25।
ਠੀਕ ਹੈ ਜੀ। ਬਾਕੀ ਦੋਸਤੋ, ਜਿਹੜਾ 7, 7.25 ਹੈਗਾ, ਪਰ ਤੁਸੀਂ 7 ਮੰਨ ਕੇ ਚੱਲ ਸਕਦੇ ਹੋ।
ਬਿਲਕੁਲ ਵੀਰ ਜੀ, 12 ਤੋਂ 13 ਲੀਟਰ ਦੇ ਵਿੱਚ ਤਿਆਰ ਆ।
ਸੋ
ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਚਵਾਈ ਕਰ ਸਕਦੇ ਨੇ।
ਠੀਕ
ਬਾਕੀ ਠੰਡੀ ਸੀਲ ਆ, ਜਿਸ ਤਰ੍ਹਾਂ ਕਿਸੇ ਜਨਾਨੀ ਨੇ, ਔਰਤ ਨੇ ਵੀ ਚੋਣੀ ਹੋਵੇ ਤਾਂ ਚੋ ਸਕਦਾ ਜੀ, ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ ਵੀਰ ਜੀ, ਠੀਕ ਆ। ਤੇ ਹਰਵੇਲ ਵੀਰੇ, ਇੱਕ ਵਾਰੀ ਜਿਹੜੇ ਕੰਟੈਕਟ ਨੰਬਰ ਨੇ ਉਹ ਵੀ ਆਪਣੇ ਵੀਰਾਂ ਨੂੰ ਬੋਲ ਕੇ ਜ਼ਰੂਰ ਦੱਸ ਦਈਏ।
ਆਪਣਾ ਜੀ 99063 82025।
ਹਾਂਜੀ, ਇੱਕ ਵਾਰੀ ਫਿਰ ਬੋਲ ਦਈਏ ਜੀ।
99063 82025, 9906382025।
ਠੀਕ ਹੈ ਵੀਰ ਜੀ, ਠੀਕ ਆ। ਸੋ ਕਿਸਾਨ ਵੀਰੋ, ਇਹ ਸੀ ਵੀਰ ਹੋਣਾਂ ਦੇ ਕੋਲ ਮੱਝ ਸੋ ਦੋਸਤੋ, ਤੀਜਾ ਸੂਆ ਸੂਈ ਆ, ਥਰਡ ਲੈਕਟੇਸ਼ਨ ਦੇ ਵਿੱਚ।
ਵੰਸ਼, ਦੁੱਧ ਲੈ ਜਾਓ।
ਬਾਕੀ ਜਿਹੜਾ milk ਆ, ਤੁਹਾਨੂੰ ਵੀਰ ਹੋਣਾ ਨੇ ਜਿੱਦਾਂ 9 ਦਿਨ ਦੀ ਸੂਈ ਦਾ 13 ਲੀਟਰ ਦੱਸਿਆ ਸੀਗਾ, ਉਹ ਪ੍ਰੋਪਰ ਦੋਸਤੋ ਹੁਣ 7 ਲੀਟਰ ਦੀ ਜਿਹੜੀ ਮਿਣਤੀ ਆਪਾਂ ਤੁਹਾਨੂੰ ਕਰਾ ਦਿੱਤੀ ਆ। ਬਾਕੀ ਦੋ ਡੰਗ ਦੀ ਚੁਆਈ, ਚਾਰ ਡੰਗ ਦੀ ਚੁਆਈ, ਤੁਸੀਂ ਬੇਸ਼ੱਕ ਨੇ ਧੜਕ ਹੋ ਕੇ ਤੁਸੀਂ ਜਿਹੜੀ ਚੁਆਈ ਕਰ ਸਕਦੇ ਹੋ। ਬਿਲਕੁਲ ਜਿਹੜਾ ਪੂਰਾ ਦੁੱਧ ਮਿਲੇਗਾ। ਅੱਗੇ ਵੀ 15 ਪਲੱਸ ਦੋਸਤੋ ਆਉਣ ਵਾਲੇ ਕੁਝ ਦਿਨਾਂ ਦੇ ਦੌਰਾਨ ਪੀਕ ਲੈਵਲ ਤੇ ਬਿਲਕੁਲ ਜਿਹੜਾ 15 ਪਲੱਸ ਜਿਹੜਾ milk ਕਰ ਦੇਵੇਗੀ।
ਚੱਡਾ ਬਿਲਕੁਲ ਝਾੜ ਦਿੱਤਾ।
ਬਿਲਕੁਲ ਜੀ, ਬਿਲਕੁਲ। ਤੇ ਸੋ ਠੀਕ ਹੈ ਵੀਰੇ ਹਰਵੇਲ ਜੀ, ਧੰਨਵਾਦ ਜੀ।
ਓਕੇ ਵੀਰ ਜੀ, ਓਕੇ ਓਕੇ ਜੀ, thank you.
ਠੀਕ ਆ, ਸੋ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।